ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, YouTube ਤੇ ਮੇਰਾ channel Tiwana creation by Daljeet Kaur Tiwana, please ਉਹਨੂੰ ਸਬਸਕ੍ਰਾਈਬ ਕਰ ਲਿਓ ਔਰ ਇੰਸਟਾ ਤੇ ਮੇਰੀ ਆਈਡੀ tiwanacreation ਨੂੰ ਫੋਲੋ ਕਰਿਓ, ਸੋਹਣੇ ਸੋਹਣੇ ਕਮੈਂਟ ਵੀ ਦੇ ਦਿਆ ਕਰੋ। ਅੱਜ ਦੀ ਵੀਡੀਓ ਹੈ ਜਿਹੜੀ ਬਹੁਤ ਖਾਸ ਰਹੂਗੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਵਟਸਐਪ ਨੰਬਰ ਨੌਂ ਅੱਠ ਇੱਕ ਪੰਜ ਪੰਜ ਜ਼ੀਰੋ ਤਿੰਨ ਛੇ ਤਿੰਨ ਤੇ ਆਰਡਰ ਕਰਨਾ। ਨੰਬਰ ਆਪਾਂ ਦੁਬਾਰਾ ਰਿਪੀਟ ਕਰ ਦਿੰਨੇ ਆ, ਨੌਂ ਅੱਠ ਇੱਕ ਪੰਜ ਪੰਜ ਜ਼ੀਰੋ ਤਿੰਨ ਛੇ ਤਿੰਨ। ਬਾਹਰਲੀਆਂ ਭੈਣਾਂ ਲਈ ਰੇਟ ਇਹੀ ਰਹਿਣਗੇ ਜੋ ਇੰਡੀਆ, ਸ਼ਿਪਿੰਗ ਚਾਰਜਿਸ ਪੇ ਕਰਨੇ ਪੈਣਗੇ। ਸੋ ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਹ ਸੂਟ ਰਹਿਣਗੇ ਜੀ ਕਾਨੀ ਦੇ, ਬੜੇ ਸੋਹਣੇ ਜਿਹੇ ਵਿਦ ਸ਼ਾਲ। ਆਪਾਂ ਪੂਰੇ ਸੂਟ ਤੁਹਾਨੂੰ ਖੋਲ ਕੇ ਦਿਖਾਵਾਂਗੇ। ਤੁਹਾਨੂੰ ਪਤਾ ਵੀ ਕਾਨੀ ਵਾਲਾ ਜਿਹੜਾ ਵਰਕ ਹੈ ਕਾਨੀ ਦਾ, ਇੰਨਾ ਕੁ ਜ਼ਿਆਦਾ ਬਰੀਕੀ ਦੇ ਵਿੱਚ ਹੁੰਦਾ, ਬੜਾ ਸੋਹਣਾ ਜਿਹਾ ਲੱਗਦਾ। ਇਹ ਦੇਖੋ ਜੀ, ਇਹ ਤਾਂ ਆ ਜੂਗੀ ਇਸ ਦੀ ਸ਼ਰਟ। ਇਹ ਨੈਕ ਤੇ ਹੋਇਆ ਤੁਹਾਨੂੰ ਸ਼ਾਈਨਿੰਗ ਦਿਖ ਰਹੀ ਹੋਣੀ ਆ। ਇਹ ਬਰੀਕ ਸਾਰੇ ਸੂਟ ਦੇ ਵਿੱਚ ਹੀ ਸ਼ਾਈਨਿੰਗ ਹੈ। ਹੁਣ ਮੈਂ ਤੁਹਾਨੂੰ ਇੱਕ ਡੁਪਲੀਕੇਟ ਵੀ ਦੱਸ ਦਿੰਨੀ ਆ, ਉਹਦੇ ਵਿੱਚ ਨਾ ਸ਼ਾਈਨਿੰਗ ਨਹੀਂ ਹੁੰਦੀ ਹੈਗੀ, ਘੱਟ ਰੇਟ ਤੇ ਮਿਲ ਰਹੇ ਨੇ। ਬਟ ਇਹ ਜਿਹੜੀ ਕਾਨੀ ਵਰਕ ਹੈ, ਉਹ ਇਸ ਜਿਹੜੀ ਸ਼ਾਈਨਿੰਗ ਹੁੰਦੀ ਹੈ, ਰੇਸ਼ਮੀ ਥ੍ਰੈਡ ਵਰਤਿਆ ਜਾਂਦਾ ਹੈ, ਇਹ ਕਾਨੀ ਵਰਕ ਹੁੰਦਾ। ਇਹ ਆ ਜਾਏਗਾ ਇਸ ਦਾ ਨੈਕ, ਕਲਰ ਬੜਾ ਹੀ ਪਿਆਰਾ ਜੀ, ਪਿਸਤਾ ਜਿਹਾ। ਇਹ ਸਾਰਾ ਫਰੰਟ ਆ ਜਾਏਗਾ ਔਰ ਇਹ ਆ ਜਾਏਗਾ ਇਸ ਦਾ ਘੇਰਾ। ਦੇਖੋ ਤੁਸੀਂ, ਘੇਰੇ ਤੇ ਵੀ ਤੁਹਾਨੂੰ ਰੇਸ਼ਮੀ ਪਤਾ ਲੱਗ ਰਿਹਾ ਵੀ ਆਪਾਂ ਨੂੰ ਰੇਸ਼ਮ ਦੇ ਨਾਲ ਇਹ ਜਿਹੜੀ ਡਿਜ਼ਾਈਨ ਬਣਿਆ ਹੋਇਆ। ਇਹ ਸ਼ਰਟ ਰਹੂਗੀ ਔਰ ਇਹ ਆ ਜਾਂਦੀ ਹੈ ਜੀ ਬਾਟਮ, ਔਰ ਨਾਲ ਇਸ ਦੇ ਆ ਜਾਂਦਾ ਹੈ ਸ਼ਾਲ। ਇਹ ਵਾਲਾ ਰਹੂਗਾ ਸ਼ਾਲ। ਇਹ ਨਾਲ ਹੀ ਹੁੰਦੇ ਨੇ ਪੂਰੇ ਸ਼ਾਲ ਔਰ ਬਾਟਮ। ਆ ਦੇਖੋ, ਤੁਹਾਨੂੰ ਆਪਾਂ ਦਿਖਾ ਵੀ ਦਿੰਨੇ ਆ। ਆ ਜਿਹੜਾ ਵਰਕ ਹੋਇਆ ਹੋਇਆ, ਇਹ ਬੈਕ ਸਾਈਡ ਹੈ, ਇਹ ਤੁਹਾਨੂੰ ਸਾਰਾ ਪਤਾ ਲੱਗ ਰਿਹਾ ਹੁਣ। ਆ ਦੇਖੋ ਇੱਥੋਂ, ਆ ਚੀਜ਼ ਹੈ ਜਿਹੜੀ, ਇਹ ਹੁੰਦਾ ਕਾਨੀ ਵਰਕ। ਸੋ ਓਰੀਜਨਲ ਕਾਨੀ ਦੇ ਸੂਟ ਨੇ, ਮਨ 'ਚ ਕੋਈ ਵੀ ਡਾਊਟ ਨਾ ਲਿਆਇਓ ਤੁਸੀਂ।
ਬਹੁਤ ਹੀ ਸੋਹਣਾ ਜਿਹਾ ਕਲਰ ਹੈ। ਇਹਨੂੰ ਤੁਸੀਂ ਸਰਦੀਆਂ ਦੇ ਤੋਹਫਾ ਹੁੰਦਾ, ਪਸ਼ਮੀਨੇ ਦੇ ਸੂਟਾਂ ਨਾਲੋਂ ਵੀ ਮੇਰਾ ਜੋ ਐਕਸਪੀਰੀਅੰਸ ਹੈ, ਇਹ ਸੂਟ ਬਹੁਤ ਜ਼ਿਆਦਾ ਵਧੀਆ ਨੇ। ਨਾ ਤਾਂ ਤੁਹਾਨੂੰ ਵਰਕ ਕਰਾਉਣ ਦਾ, ਮਹਿੰਗਾ ਵਰਕ ਹੈ ਜਿਹੜਾ ਹੁੰਦਾ, ਪਤਾ ਹੀ ਹੈ ਆਪਾਂ ਨੂੰ, ਉਹਦਾ ਕੋਈ ਖਰਚਾ ਹੈ। ਇਹ ਬਹੁਤ ਹੀ ਸਰਦਾਰੀ ਜਿਹੇ ਸੂਟ ਹੁੰਦੇ ਨੇ। ਸੋ ਇਹਦੇ ਵਿੱਚ ਇੱਕ ਤਾਂ ਇਹ ਕਲਰ ਆ ਗਿਆ ਪਿਸਤਾ ਜੀ, ਤੇ ਇੱਕ ਕਲਰ ਆ ਜਾਊਗਾ ਇਹ ਵਾਲਾ, ਇਹ ਹੈਗਾ ਰਸਟ ਕਲਰ ਦੇ ਵਿੱਚ ਵਿਦ ਸ਼ਾਲ। ਸੇਮ ਡਿਜ਼ਾਈਨ ਇਹੀ ਰਹਿਣਗੇ। ਇੱਕ ਇਹਦੇ ਵਿੱਚ ਇਹ ਆ ਗਿਆ ਜੀ, ਬਹੁਤ ਹੀ ਸੋਹਣਾ ਜਿਹਾ ਮਹਿਰੂਨ ਕਲਰ ਨਹੀਂ ਹੈਗਾ, ਮਹਿਰੂਨ ਫਾਲਸਾ ਮਿਕਸ ਹੈ। ਇਹ ਆ ਜਾਂਦਾ ਹੈ, ਰਾਣੀ ਸ਼ੇਡ ਵੀ ਨਹੀਂ ਹੈਗਾ, ਪਿੰਕ ਸ਼ੇਡ ਵੀ ਨਹੀਂ ਹੈਗਾ, ਬਹੁਤ ਹੀ ਸੋਹਣਾ ਜਿਹਾ ਇਹ ਸ਼ੇਡ ਹੈ। ਇਹ ਆ ਜਾਂਦਾ ਇੱਕ ਕਲਰ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਫਾਲਸਾ ਪਲੱਸ ਕਾਫੀ, ਡਿਫਰੈਂਟ ਜਿਹਾ ਕਲਰ ਹੈ। ਔਰ ਇੱਕ ਇਹ ਆ ਗਿਆ ਗ੍ਰੀਨ ਕਲਰ ਦੇ ਵਿੱਚ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਮੰਗਵਾ ਸਕਦੇ ਹੋ ਸਾਡੇ WhatsApp number ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਤਰੇਹਠ ਛੱਤੀ ਤੇ। ਠੀਕ ਹੈ ਜੀ, ਬੜੇ ਸੋਹਣੇ ਜਿਹੇ ਰੰਗ ਨੇ ਇਹ। ਤੇ ਇੱਕ ਆਪਾਂ ਨੇ ਆ ਤੁਹਾਨੂੰ ਦਿਖਾਤਾ, ਸੇਮ ਇਹੀ ਵਰਕ ਰਹੂਗਾ ਜੀ। ਬੈਕ ਤੇ ਤੁਸੀਂ ਦੇਖੋ, ਆਪਾਂ ਬੈਕ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆ ਤਾਂ ਕਿ ਤੁਹਾਡੇ ਮਨ 'ਚ ਕੋਈ ਵੀ ਸ਼ੰਕਾ ਨਾ ਰਹੇ। ਇਹ ਸਾਰਾ ਜਿਹੜਾ ਹੈ ਇਹ ਤਿੱਲੇ ਦਾ ਵਰਕ ਹੁੰਦਾ ਇਹਦੇ ਵਿੱਚ, ਤਿੱਲੇ ਦੀ ਵਿੱਚ, ਮਤਲਬ ਕਿ ਤਿੱਲੇ ਦਾ ਥ੍ਰੈਡ ਹੈ ਜਿਹੜਾ ਉਹ ਲਗਾਇਆ ਜਾਂਦਾ। ਇਸ ਨੂੰ ਕਾਨੀ ਵਰਕ, ਆਪਾਂ ਤਾਂ ਹੀ ਕਾਨੀ ਵਰਕ ਕਹਿੰਦੇ ਆ, ਔਰ ਬਹੁਤ ਸਫਾਈ ਦੇ ਵਿੱਚ ਹੁੰਦਾ ਹੈ। ਰੇਟ ਬਹੁਤ ਹੀ ਰੀਜ਼ਨੇਬਲ ਨੇ ਇਹਨਾਂ ਦੇ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਦਿਓ। ਸੋ ਅੱਜ ਦੇ ਸੂਟਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਅਠਾਨਵੇਂ ਇੱਕ ਸੌ ਪੰਤਾਲੀ ਜ਼ੀਰੋ ਤਰੇਹਠ ਛੱਤੀ ਤੇ ਆਰਡਰ ਕਰ ਦਿਓ। ਫ੍ਰੀ ਸ਼ਿਪਿੰਗ 'ਚ ਸੂਟ ਨੇ ਜਿਹੜੇ ਤੁਹਾਡੇ ਘਰਾਂ ਤੱਕ ਪਹੁੰਚਦੇ ਹੋਣਗੇ।